ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ T V Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਚੀਨ ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੇ H one B visa ਤੇ ਫੀਸ ਵਧਾਉਣ ਦੇ ਫੈਸਲੇ ਦਾ ਫਾਇਦਾ ਉਠਾਉਣ ਦੀ ਤਿਆਰੀ ਕਰ ਰਿਹਾ ਹੈ। Trump ਦੇ ਫੈਸਲੇ ਤੋਂ ਬਾਅਦ ਚੀਨ ਨੇ ਗਲੋਬਲ ਪੇਸ਼ੇਵਰਾਂ ਨੂੰ ਦੇਸ਼ 'ਚ ਕੰਮ ਕਰਨ ਲਈ ਸੱਦਾ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਚੀਨ ਅਗਲੇ ਮਹੀਨੇ ਤੋਂ ਇੱਕ ਨਵਾਂ ਰੁਜ਼ਗਾਰ ਵੀਜ਼ਾ ਲਾਗੂ ਕਰੇਗਾ। ਪਿਛਲੇ ਸ਼ੁੱਕਰਵਾਰ Trump ਪ੍ਰਸ਼ਾਸਨ ਨੇ H one B visa ਤੇ ਇੱਕ ਲੱਖ ਅਮਰੀਕੀ ਡਾਲਰ ਦੀ ਫੀਸ ਦਾ ਐਲਾਨ ਕੀਤਾ। ਇਹ ਫੀਸ ਨਵੀਆਂ H one B ਅਰਜ਼ੀਆਂ ਜਮ੍ਹਾਂ ਕਰਨ ਤੇ ਇੱਕ ਮੁਸ਼ਤ ਲਈ ਜਾਵੇਗੀ। ਇਸ ਫੈਸਲੇ ਬਾਰੇ ਚੀਨੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਗੁਓ ਜਿਆਕੁਨ ਨੇ ਕਿਹਾ ਹੈ ਕਿ ਚੀਨ ਅਮਰੀਕੀ ਵੀਜ਼ਾ ਨੀਤੀ ਤੇ ਕੋਈ ਟਿੱਪਣੀ ਨਹੀਂ ਕਰੇਗਾ। ਉਹਨਾਂ ਕਿਹਾ ਕਿ ਵਿਸ਼ਵੀਕਰਨ ਦੇ ਯੁੱਗ 'ਚ ਸਰਹੱਦ ਪਾਰ ਪ੍ਰਤਿਭਾ ਵਿਸ਼ਵ ਪੱਧਰ ਤੇ ਤਕਨੀਕੀ ਅਤੇ ਆਰਥਿਕ ਤਰੱਕੀ ਨੂੰ ਉਤਸ਼ਾਹਿਤ ਕਰਦੀ ਹੈ। ਬੀਜਿੰਗ ਦੇਸ਼ ਵਿੱਚ ਮੌਕਿਆਂ ਦੀ ਪੜਚੋਲ ਕਰਨ ਲਈ ਵਿਸ਼ਵ ਪੇਸ਼ੇਵਰ ਪ੍ਰਤਿਭਾ ਦਾ ਸਵਾਗਤ ਕਰਦਾ ਹੈ। ਗੁਓ ਨੇ ਕਿਹਾ, ਚੀਨ ਦੁਨੀਆ ਭਰ ਦੇ ਵੱਖ-ਵੱਖ ਉਦਯੋਗਾਂ ਤੇ ਖੇਤਰਾਂ ਦੀਆਂ ਪ੍ਰਤਿਭਾਵਾਂ ਦਾ ਚੀਨ 'ਚ ਆਉਣ ਅਤੇ ਰਹਿਣ, ਮਨੁੱਖੀ ਸਮਾਜ ਦੀ ਤਰੱਕੀ 'ਚ ਸਾਂਝੇ ਤੌਰ ਤੇ ਯੋਗਦਾਨ ਪਾਉਣ ਅਤੇ ਆਪਣੇ ਕਰੀਅਰ 'ਚ ਸਫਲਤਾ ਪ੍ਰਾਪਤ ਕਰਨ ਲਈ ਸਵਾਗਤ ਕਰਦਾ ਹੈ। ਸਾਰੇ H one B visa ਧਾਰਕਾਂ 'ਚੋਂ ਲਗਭਗ ਇਕਹੱਤਰ ਫੀਸਦ ਭਾਰਤੀ ਨੇ। ਇਸ ਤੋਂ ਬਾਅਦ ਚੀਨੀ ਪੇਸ਼ੇਵਰ ਲਗਭਗ ਗਿਆਰਾਂ ਦਸ਼ਮਲਵ ਸੱਤ ਫੀਸਦ ਜਾਂ ਛਿਆਲੀ ਹਜ਼ਾਰ ਛੇ ਸੌ ਤੋਂ ਵੱਧ ਨੇ। ਜਦਕਿ ਅਮਰੀਕਾ ਆਪਣੀ ਵੀਜ਼ਾ ਵਿਵਸਥਾ ਨੂੰ ਸਖਤ ਕਰ ਰਿਹਾ ਹੈ, ਚੀਨ ਨੇ ਪਿਛਲੇ ਮਹੀਨੇ ਕੇ ਵੀਜ਼ਾ ਨਾਮਕ ਇੱਕ ਨਵੇਂ ਵਰਕ ਪਰਮਿਟ ਦਾ ਐਲਾਨ ਕੀਤਾ, ਜੋ ਦੁਨੀਆ ਭਰ ਦੇ ਯੋਗ ਪੇਸ਼ੇਵਰਾਂ ਨੂੰ ਦੇਸ਼ 'ਚ ਆਉਣ ਅਤੇ ਕੰਮ ਦੇ ਮੌਕੇ ਲੱਭਣ ਦੀ ਆਗਿਆ ਦਿੰਦਾ ਹੈ। ਕੇ ਵੀਜ਼ਾ ਇੱਕ ਅਕਤੂਬਰ ਤੋਂ ਲਾਗੂ ਹੋਵੇਗਾ। ਇਸ ਦਾ ਉਦੇਸ਼ ਨੌਜਵਾਨ ਵਿਗਿਆਨ ਅਤੇ ਤਕਨਾਲੋਜੀ ਪ੍ਰਤਿਭਾ ਨੂੰ ਆਕਰਸ਼ਿਤ ਕਰਨਾ ਹੈ। ਇਸ ਲਈ ਕਿਸੇ ਘਰੇਲੂ ਮਾਲਕ ਜਾਂ ਸੰਸਥਾ ਨੂੰ ਸੱਦਾ ਜਾਰੀ ਕਰਨ ਦੀ ਲੋੜ ਨਹੀਂ ਹੈ। ਚੀਨੀ ਨਿਊਜ਼ ਏਜੰਸੀ ਦੇ ਅਨੁਸਾਰ ਨਵੀਂ ਵੀਜ਼ਾ ਸ਼੍ਰੇਣੀ ਨੂੰ ਸਟੇਟ ਕੌਂਸਲ ਦੁਆਰਾ ਮਨਜ਼ੂਰੀ ਦਿੱਤੀ ਗਈ ਸੀ ਤੇ ਪਿਛਲੇ ਮਹੀਨੇ ਦੇਸ਼ ਦੇ ਦਾਖਲੇ ਅਤੇ ਨਿਕਾਸ ਨਿਯਮਾਂ 'ਚ ਸੋਧਾਂ ਦੇ ਹਿੱਸੇ ਵਜੋਂ ਪ੍ਰਧਾਨ ਮੰਤਰੀ ਲੀ ਕੇਕਿਆਂਗ ਦੁਆਰਾ ਦਸਤਖਤ ਕੀਤੇ ਗਏ ਸਨ। ਚੀਨ ਆਪਣੇ ਮੌਜੂਦਾ ਬਾਰਾਂ ਆਮ ਵੀਜ਼ਾ ਕਿਸਮਾਂ ਵਿੱਚ ਕੇ ਵੀਜ਼ਾ ਸ਼੍ਰੇਣੀ ਸ਼ਾਮਲ ਕਰੇਗਾ, ਜੋ ਕਿ ਯੋਗ ਵਿਗਿਆਨ ਅਤੇ ਤਕਨਾਲੋਜੀ ਪੇਸ਼ੇਵਰਾਂ ਲਈ ਉਪਲਬਧ ਹੋਵੇਗਾ। ਚੀਨ ਇਹਨਾਂ ਵੀਜ਼ਾ ਧਾਰਕਾਂ ਨੂੰ ਆਗਿਆ ਪ੍ਰਾਪਤ ਐਂਟਰੀਆਂ ਦੀ ਗਿਣਤੀ, ਵੈਧਤਾ ਮਿਆਦ ਅਤੇ ਠਹਿਰਨ ਦੀ ਲੰਬਾਈ ਦੇ ਮਾਮਲੇ 'ਚ ਵਧੇਰੇ ਲਚਕਤਾ ਪ੍ਰਦਾਨ ਕਰੇਗਾ। ਕੇ ਵੀਜ਼ਾ ਧਾਰਕ ਸਿੱਖਿਆ ਤੇ ਸੱਭਿਆਚਾਰਕ ਆਦਾਨ ਪ੍ਰਦਾਨ, ਵਿਗਿਆਨ ਅਤੇ ਤਕਨਾਲੋਜੀ ਗਤੀਵਿਧੀਆਂ ਤੇ ਉੱਦਮਤਾ ਅਤੇ ਕਾਰੋਬਾਰ 'ਚ ਵੀ ਸ਼ਾਮਲ ਹੋ ਸਕਦੇ ਨੇ। ਇੱਕ ਅਧਿਕਾਰੀ ਨੇ ਕਿਹਾ ਕਿ ਚੀਨ ਦੇ ਵਿਕਾਸ ਲਈ ਦੁਨੀਆ ਭਰ ਦੀ ਪ੍ਰਤਿਭਾਵਾਂ ਦੀ ਭਾਗੀਦਾਰੀ ਦੀ ਲੋੜ ਹੈ। ਚੀਨ ਦਾ ਵਿਕਾਸ ਉਹਨਾਂ ਲਈ ਮੌਕੇ ਵੀ ਪ੍ਰਦਾਨ ਕਰੇਗਾ। ਇਸ ਤੋਂ ਇਲਾਵਾ ਯਾਤਰਾ ਨੂੰ ਉਤਸ਼ਾਹਿਤ ਕਰਨ ਲਈ ਚੀਨ ਨੇ ਚਾਲੀ ਤੋਂ ਵੱਧ ਦੇਸ਼ਾਂ ਦੇ ਸੈਲਾਨੀਆਂ ਲਈ ਥੋੜ੍ਹੇ ਸਮੇਂ ਦੇ ਠਹਿਰਨ ਲਈ ਵੀਜ਼ਾ ਮੁਕਤ ਪ੍ਰਵੇਸ਼ ਦਾ ਐਲਾਨ ਕੀਤਾ ਹੈ।
ਰਾਸ਼ਟਰਪਤੀ ਡੋਨਲਡ Trump ਵੱਲੋਂ H one B visa ਅਰਜ਼ੀਆਂ ਤੇ ਇੱਕ ਲੱਖ ਅਮਰੀਕੀ ਡਾਲਰ ਦੀ ਸਾਲਾਨਾ ਫੀਸ ਲਗਾਉਣ ਦੇ ਐਲਾਨ ਤੇ ਦਸਤਖਤ ਕਰਨ ਤੋਂ ਬਾਅਦ ਅਮਰੀਕਾ 'ਚ ਭਾਰਤੀ ਦੂਤਾਵਾਸ ਨੇ ਭਾਰਤੀ ਨਾਗਰਿਕਾਂ ਲਈ ਇੱਕ ਐਮਰਜੈਂਸੀ ਸਹਾਇਤਾ ਨੰਬਰ ਜਾਰੀ ਕੀਤਾ ਹੈ। ਅਮਰੀਕਾ 'ਚ ਭਾਰਤੀ ਦੂਤਾਵਾਸ ਨੇ ਐਕਸ ਤੇ ਇੱਕ ਪੋਸਟ 'ਚ ਕਿਹਾ ਕਿ ਐਮਰਜੈਂਸੀ ਸਹਾਇਤਾ ਦੀ ਮੰਗ ਕਰਨ ਵਾਲੇ ਭਾਰਤੀ ਨਾਗਰਿਕ ਮੋਬਾਈਲ ਨੰਬਰ ਪਲੱਸ ਇੱਕ ਦੋ ਜ਼ੀਰੋ ਦੋ ਪੰਜ ਪੰਜ ਜ਼ੀਰੋ ਨੌਂ ਨੌਂ ਤਿੰਨ ਇੱਕ ਤੇ ਕਾਲ ਅਤੇ WhatsApp ਕਰ ਸਕਦੇ ਨੇ। ਦੂਤਾਵਾਸ ਨੇ ਕਿਹਾ ਕਿ ਇਸ ਨੰਬਰ ਦੀ ਵਰਤੋਂ ਸਿਰਫ ਤੁਰੰਤ ਐਮਰਜੈਂਸੀ ਸਹਾਇਤਾ ਦੀ ਮੰਗ ਕਰਨ ਵਾਲੇ ਭਾਰਤੀ ਨਾਗਰਿਕਾਂ ਦੁਆਰਾ ਹੀ ਕੀਤੀ ਜਾਣੀ ਚਾਹੀਦੀ ਹੈ, ਨਾ ਕਿ ਨਿਯਮਿਤ ਕੌਂਸਲਰ ਪੁੱਛਗਿੱਛ ਲਈ। ਤੁਹਾਨੂੰ ਦੱਸ ਦਈਏ ਕਿ ਅਮਰੀਕਾ 'ਚ ਲਗਭਗ ਬਹੱਤਰ ਫੀਸਦ H one B visa ਭਾਰਤੀਆਂ ਨੂੰ ਦਿੱਤੇ ਜਾ ਰਹੇ ਨੇ, ਜਿਸ ਕਾਰਨ ਅਮਰੀਕਾ ਦੇ ਇਸ ਕਦਮ ਨੇ ਭਾਰਤੀ ਤਕਨੀਕੀ ਪੇਸ਼ੇਵਰਾਂ 'ਚ ਚਿੰਤਾ ਪੈਦਾ ਕਰ ਦਿੱਤੀ ਹੈ। ਅਮਰੀਕੀ ਪ੍ਰਸ਼ਾਸਨ ਦੇ ਇੱਕ ਸੀਨੀਅਰ ਅਧਿਕਾਰੀ ਨੇ ਸਪਸ਼ਟ ਕੀਤਾ ਹੈ ਕਿ ਸਾਲਾਨਾ ਫੀਸ ਨਵੇਂ H one B visa ਅਰਜ਼ੀਆਂ ਤੇ ਹੈ, ਨਾ ਕਿ ਮੌਜੂਦਾ ਧਾਰਕਾਂ ਜਾਂ ਨਵੀਨੀਕਰਨ ਤੇ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਰੂੜੀਵਾਦੀ ਕਾਰਕੁਨ ਚਾਰਲੀ ਕਿਰਕ ਦੀ ਯਾਦਗਾਰੀ ਸਮਾਰੋਹ 'ਚ ਸ਼ਾਮਲ ਹੋਣ ਲਈ ਐਰੀਜ਼ੋਨਾ ਪਹੁੰਚੇ। Trump ਤੇ ਟੈਸਲਾ ਦੇ ਸੀਈਓ Elon Musk ਇਕੱਠੇ ਬੈਠੇ ਦਿਖਾਈ ਦਿੱਤੇ ਗਏ ਨੇ। ਦੋਵਾਂ ਨੂੰ ਅਮਰੀਕਾ ਦੇ ਐਰੀਜ਼ੋਨਾ 'ਚ ਇਕੱਠੇ ਬੈਠੇ ਤੇ ਗੱਲਾਂ ਕਰਦੇ ਦੇਖਿਆ ਗਿਆ। ਦੱਸ ਦਈਏ ਕਿ ਇਸ ਸਾਲ ਮਈ 'ਚ ਮਸਕ ਨੇ Trump ਪ੍ਰਸ਼ਾਸਨ ਤੋਂ ਸਰਕਾਰੀ ਕੁਸ਼ਲਤਾ ਵਿਭਾਗ ਜਾਣੀ ਕਿ ਡੌਜ ਦੇ ਮੁਖੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਉਦੋਂ ਤੋਂ ਦੋਹਾਂ ਵਿਚਕਾਰ ਡੂੰਘੇ ਅੰਤਰ ਉੱਭਰ ਕੇ ਸਾਹਮਣੇ ਆਏ ਨੇ। ਦੋਵਾਂ ਨੇ ਇੱਕ ਦੂਜੇ ਵਿਰੁੱਧ ਗਰਮ-ਗਰਮ ਬਿਆਨਬਾਜ਼ੀ ਵੀ ਕੀਤੀ ਹੈ। Trump ਪ੍ਰਸ਼ਾਸਨ ਤੋਂ ਅਸਤੀਫਾ ਦੇਣ ਤੋਂ ਬਾਅਦ ਮਸਕ ਅਤੇ Trump ਵਿਚਕਾਰ ਇਹ ਪਹਿਲੀ ਜਨਤਕ ਮੁਲਾਕਾਤ ਚਰਚਾ ਦਾ ਵਿਸ਼ਾ ਬਣ ਗਈ ਹੈ। Elon Musk ਨੇ ਖੁਦ ਸੋਸ਼ਲ ਮੀਡੀਆ ਤੇ ਡੋਨਲਡ Trump ਨਾਲ ਆਪਣੀ ਮੁਲਾਕਾਤ ਦੀ ਇੱਕ ਫੋਟੋ ਸਾਂਝੀ ਕੀਤੀ, ਜਿਸ ਦਾ ਕੈਪਸ਼ਨ ਦਿੱਤਾ ਚਾਰਲੀ ਲਈ। ਮਸਕ ਅਸਲ 'ਚ ਚਾਰਲੀ ਕਿਰਕ ਲਈ ਇੱਕ ਯਾਦਗਾਰੀ ਸਮਾਰੋਹ 'ਚ ਸ਼ਾਮਲ ਹੋਇਆ ਸੀ, ਜਿੱਥੇ ਉਹ Trump ਨੂੰ ਮਿਲਿਆ। ਮਸਕ ਨੇ ਇਸ ਮੁਲਾਕਾਤ ਦੀ ਫੋਟੋ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਤੇ ਵਾਈਟ ਹਾਊਸ ਦੇ ਇੱਕ ਸੋਸ਼ਲ ਮੀਡੀਆ ਅਕਾਊਂਟ ਨੇ ਵੀ ਇਸ ਮੁਲਾਕਾਤ ਨੂੰ ਉਜਾਗਰ ਕੀਤਾ। ਰਿਪੋਰਟ ਦੇ ਅਨੁਸਾਰ ਇਹ ਯਾਦਗਾਰੀ ਸਮਾਰੋਹ Trump ਅਤੇ ਮਸਕ ਵਿਚਕਾਰ ਪਹਿਲਾਂ ਤੋਂ ਤਣਾਅਪੂਰਨ ਸਬੰਧਾਂ 'ਚ ਇੱਕ ਮਹੱਤਵਪੂਰਨ ਸੁਧਾਰ ਦੀ ਨਿਸ਼ਾਨਦੇਹੀ ਕਰਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੇ ਕਰੀਬੀ ਸਹਿਯੋਗੀ ਕੰਜ਼ਰਵੇਟਿਵ ਕਾਰਕੁਨ ਚਾਰਲੀ ਕਿਰਕ ਦੀ ਇਕੱਤੀ ਸਾਲ ਦੀ ਉਮਰ 'ਚ ਯੂਟਾਹ ਵੈਲੀ ਯੂਨੀਵਰਸਿਟੀ 'ਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਇਸ ਕਤਲੇਆਮ ਦੀ ਅਮਰੀਕਾ 'ਚ ਵਿਆਪਕ ਚਰਚਾ ਹੋਈ ਸੀ ਤੇ Trump ਨੇ ਕਿਹਾ ਸੀ ਕਿ ਇਸ ਘਟਨਾ ਲਈ ਜ਼ਿੰਮੇਵਾਰ ਲੋਕਾਂ ਨੂੰ ਸਜ਼ਾ ਦਿੱਤੀ ਜਾਵੇਗੀ। ਉਸ ਨੇ ਇਹ ਵੀ ਐਲਾਨ ਕੀਤਾ ਕਿ ਚਾਰਲੀ ਨੂੰ ਜਲਦੀ ਹੀ ਦੇਸ਼ ਦੇ ਸਭ ਤੋਂ ਵੱਡੇ ਨਾਗਰਿਕ ਸਨਮਾਨ ਰਾਸ਼ਟਰਪਤੀ ਮੈਡਲ ਆਫ ਫਰੀਡਮ ਨਾਲ ਸਨਮਾਨਿਤ ਕੀਤਾ ਜਾਵੇਗਾ। ਕਤਲ ਦੇ ਸ਼ੱਕੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹ ਸਿਰਫ ਬਾਈਆਂ ਸਾਲਾਂ ਦਾ ਹੈ।
ਰਾਸ਼ਟਰਪਤੀ Trump ਵੈਨਜ਼ੂਏਲਾ ਨਾਲ ਵੱਧਦੇ ਤਣਾਅ ਦੇ ਵਿਚਕਾਰ ਦੱਖਣੀ ਕੈਰੇਬੀਅਨ 'ਚ ਇੱਕ ਵੱਡੀ ਅਮਰੀਕੀ ਫੌਜੀ ਫੋਰਸ ਤਾਇਨਾਤ ਕਰ ਰਹੇ ਨੇ। ਇਸ ਵਿੱਚ ਐਫ ਪੈਂਤੀ ਸਟੀਲਥ ਜੈਟ ਅਤੇ ਹੋਰ ਹਥਿਆਰ ਸ਼ਾਮਲ ਨੇ। ਅਮਰੀਕਾ ਇਸ ਨੂੰ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਰੋਕਣ ਦੀ ਕੋਸ਼ਿਸ਼ ਦੇ ਨਾਮ ਦੇ ਰਿਹਾ ਹੈ, ਪਰ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਹਮਲੇ ਦੀ ਤਿਆਰੀ ਵਰਗਾ ਜਾਪਦਾ ਹੈ। ਮੌਜੂਦਾ ਸਮੇਂ ਅੱਠ ਜੰਗੀ ਜਹਾਜ਼ਾਂ ਤੇ ਪੰਤਾਲੀ ਸੌ ਫੌਜੀ ਤਾਇਨਾਤ ਨੇ। ਇਹ ਵੈਨਜ਼ੂਏਲਾ ਤੇ ਹਮਲੇ ਲਈ ਨਾਕਾਫੀ ਹੈ। ਇਹ ਜਹਾਜ਼ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਦੇਸ਼ਾਂ ਤੇ ਹਮਲਾ ਨਹੀਂ ਕਰ ਸਕਦੇ। ਇਹ ਫੌਜਾਂ ਪੂਰਬੀ ਪ੍ਰਸ਼ਾਂਤ 'ਚ ਤਾਇਨਾਤ ਨਹੀਂ ਹਨ, ਜਿੱਥੇ ਮੁੱਖ ਨਸ਼ੀਲੇ ਪਦਾਰਥਾਂ ਦੇ ਵਿਰੋਧੀ ਉਪਾਅ ਹੁੰਦੇ ਨੇ। ਕੁਲੀਨ ਵਿਸ਼ੇਸ਼ ਆਪਰੇਸ਼ਨ ਯੂਨਿਟ ਦੀ ਗੁਪਤ ਤਾਇਨਾਤੀ ਵੈਨਜ਼ੂਏਲਾ ਦੇ ਅੰਦਰ ਹਮਲਿਆਂ ਜਾਂ ਕਮਾਂਡੋ ਛਾਪਿਆਂ ਦੀ ਸੰਭਾਵਨਾ ਦਾ ਸੁਝਾਅ ਦਿੰਦੀ ਹੈ। ਅਮਰੀਕਾ ਨੇ ਆਪਣਾ ਚੌਥਾ ਗਾਈਡਡ ਮਿਜ਼ਾਈਲ ਵਿਨਾਸ਼ਕ ਦੱਖਣੀ ਕਮਾਂਡ ਖੇਤਰ 'ਚ ਭੇਜਿਆ ਹੈ। ਕੱਲ੍ਹ ਯੂ ਐਸ ਐਸ ਸਕਾਟਡੇਲ ਪਨਾਮਾ ਪਹੁੰਚਿਆ। ਇਸ ਖੇਤਰ 'ਚ ਹੁਣ ਤੱਕ ਘੱਟੋ-ਘੱਟ ਦਸ ਅਮਰੀਕੀ ਜਲ ਸੈਨਾ ਜਹਾਜ਼ ਨੇ, ਜੋ ਕਿ ਦੁਨੀਆ ਭਰ 'ਚ ਤਾਇਨਾਤ ਅਮਰੀਕੀ ਜਹਾਜ਼ਾਂ ਦੇ ਤੇਰਾਂ ਫੀਸਦ ਨੂੰ ਦਰਸਾਉਂਦੇ ਨੇ। ਜੁਲਾਈ 'ਚ ਰਾਸ਼ਟਰਪਤੀ Trump ਨੇ ਇੱਕ ਗੁਪਤ ਆਦੇਸ਼ ਤੇ ਦਸਤਖਤ ਕੀਤੇ। ਇਹ ਲਾਤੀਨੀ ਅਮਰੀਕਾ 'ਚ ਨਾਰਕੋ ਅੱਤਵਾਦ ਨੈਟਵਰਕਸ ਵਿਰੁੱਧ ਤਾਕਤ ਦੀ ਵਰਤੋਂ ਨੂੰ ਅਧਿਕਾਰਤ ਕਰਦਾ ਹੈ। ਜੇਕਰ ਕੋਈ ਸਰਕਾਰ ਉਹਨਾਂ ਦੀ ਸਹਾਇਤਾ ਕਰਦੀ ਹੈ ਤਾਂ ਸਰਹੱਦ ਪਾਰ ਹਮਲੇ ਹੋ ਸਕਦੇ ਨੇ। ਜੇਕਰ ਆਦੇਸ਼ ਦਿੱਤਾ ਜਾਂਦਾ ਹੈ ਤਾਂ ਵੈਨਜ਼ੂਏਲਾ ਦੇ ਹਵਾਈ ਰੱਖਿਆ, ਰਡਾਰ ਅਤੇ ਜਲ ਸੈਨਾ ਦੇ ਅੱਡੇ ਪਹਿਲਾਂ ਤਬਾਹ ਕਰ ਦਿੱਤੇ ਜਾਣਗੇ। ਕਾਰਟੇਲ ਲੌਜਿਸਟਿਕਸ, ਗੁਪਤ ਹਵਾਈ ਪੱਟੀਆਂ ਅਤੇ ਸੰਚਾਰ ਨੋਡਾਂ ਨੂੰ ਫਿਰ ਤਬਾਹ ਕਰ ਦਿੱਤਾ ਜਾਵੇਗਾ। ਅਜੇ ਜੰਗ ਦਾ ਐਲਾਨ ਨਹੀਂ ਕੀਤਾ ਗਿਆ, ਪਰ ਕੈਰੇਬੀਅਨ 'ਚ ਸਥਿਤੀ ਪੁਰਾਣੇ ਅਮਰੀਕੀ ਕਾਰਜਾਂ ਵਰਗੀ ਹੈ। ਜਲ ਸੈਨਾ, ਹਵਾਈ ਸ਼ਕਤੀ, ਲੈਂਡਿੰਗ ਫੋਰਸ ਅਤੇ ਵਿਸ਼ੇਸ਼ ਇਕਾਈਆਂ ਇੱਕ ਤੇਜ਼ ਹਮਲਾ ਕਰ ਸਕਦੀਆਂ ਨੇ। ਇਹ ਮਾਦੂਰੋ ਸਰਕਾਰ ਦੇ ਵਿਰੁੱਧ ਇੱਕ ਰਣਨੀਤਿਕ ਤਬਦੀਲੀ ਨੂੰ ਦਰਸਾਉਂਦਾ ਹੈ। ਭਵਿੱਖ ਦੇ ਹਮਲਿਆਂ 'ਚ ਕਾਰਟੇਲਾਂ ਤੇ ਸੀਮਤ ਹਮਲੇ ਜਾਂ ਰਾਜਨੀਤਿਕ ਹਮਲੇ ਸ਼ਾਮਲ ਹੋ ਸਕਦੇ ਨੇ। ਅਮਰੀਕਾ ਕੋਲ ਹੁਣ ਵੈਨਜ਼ੂਏਲਾ ਤੇ ਚਾਰੇ ਪਾਸਿਓਂ ਹਮਲੇ ਕਰਨ ਲਈ ਪੂਰੀ ਤਿਆਰੀ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਦਾਇਰਾ ਦਿਨੋ-ਦਿਨ ਵਧਦਾ ਜਾ ਰਿਹਾ ਹੈ। ਇਸ ਦੀ ਵਰਤੋਂ ਕਾਰਪੋਰੇਟ ਕੰਮ ਤੋਂ ਲੈ ਕੇ ਰੋਜ਼ਾਨਾ ਜ਼ਿੰਦਗੀ ਤੱਕ ਹਰ ਚੀਜ਼ 'ਚ ਕੀਤੀ ਜਾ ਰਹੀ ਹੈ। ਏ ਆਈ ਚੈਟਬੋਟਸ ਹੁਣ ਹਰ ਸਵਾਲ ਦੇ ਜਵਾਬ ਲੱਭਣ ਲਈ ਵਰਤੇ ਜਾਂਦੇ ਨੇ, ਪਰ ਕੀ ਤੁਸੀਂ ਕਲਪਨਾ ਕਰ ਸਕਦੇ ਹੋ ਕਿ ਕੋਈ ਏ ਆਈ ਬੋਟ ਤੁਹਾਨੂੰ ਜਿੱਤਣ ਵਾਲੇ ਲੋਟਰੀ ਨੰਬਰ ਦੱਸੇਗਾ? ਇਹ ਬਿਲਕੁਲ ਅਜਿਹਾ ਹੀ ਮਿਡਲੋਥੀਅਨ, ਵਰਜੀਨੀਆ, ਅਮਰੀਕਾ 'ਚ ਹੋਇਆ ਸੀ। ਕੈਰੀ ਐਡਵਰਡਸ, ਇੱਕ ਮਿਡਲੋਥੀਅਨ ਨਿਵਾਸੀ ਨੇ ਵਰਜੀਨੀਆ ਲਾਟਰੀ ਪਾਵਰਬਾਲ ਖੇਡਦੇ ਹੋਏ ChatGPT ਤੋਂ ਨੰਬਰ ਪੁੱਛੇ। ਕਿਸਮਤ ਨਾਲ ਉਹਨਾਂ ਹੀ ਨੰਬਰਾਂ ਤੇ ਉਸ ਦੀ ਟਿਕਟ ਜਿੱਤ ਲਈ ਗਈ। ਚਾਰ ਨੰਬਰ ਅਤੇ ਪਾਵਰਬਾਲ ਮੇਲ ਖਾਂਦੇ ਰਹੇ, ਜਿਸ ਨਾਲ ਉਸ ਨੂੰ ਪੰਜਾਹ ਹਜ਼ਾਰ ਡਾਲਰ ਦਾ ਇਨਾਮ ਮਿਲਿਆ। ਕਿਉਂਕਿ ਉਸ ਨੇ ਪਾਵਰ ਪਲੇ ਬਦਲ ਚੁਣਿਆ ਸੀ, ਉਸ ਦੀ ਇਨਾਮੀ ਰਕਮ ਡੇਢ ਲੱਖ ਲਗਭਗ, ਜਾਣੀ ਕਿ ਇੱਕ ਕਰੋੜ ਬੱਤੀ ਲੱਖ ਰੁਪਏ ਹੋ ਗਈ। ਮਿਰਰ ਦੀ ਰਿਪੋਰਟ ਦੇ ਅਨੁਸਾਰ ਐਡਵਰਡਸ ਨੇ ਕਿਹਾ ਕਿ ਲਾਟਰੀ ਟਿਕਟ ਖਰੀਦਣ ਤੋਂ ਦੋ ਦਿਨ ਬਾਅਦ ਉਹ ਇੱਕ ਮੀਟਿੰਗ 'ਚ ਸੀ ਜਦੋਂ ਉਸ ਨੂੰ ਉਸ ਦੇ ਫੋਨ ਤੇ ਇੱਕ ਸੁਨੇਹਾ ਮਿਲਿਆ, ਕਿਰਪਾ ਕਰਕੇ ਆਪਣਾ ਇਨਾਮ ਲੈ ਜਾਓ। ਪਹਿਲਾਂ ਉਸ ਨੇ ਸੋਚਿਆ ਕਿ ਇਹ ਇੱਕ ਘੁਟਾਲਾ ਹੈ, ਪਰ ਜਦੋਂ ਉਸ ਨੇ ਜਾਂਚ ਕੀਤੀ ਤਾਂ ਖਬਰ ਸੱਚ ਨਿਕਲੀ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਐਡਵਰਡਸ ਨੇ ਆਪਣੀ ਪੂਰੀ ਇਨਾਮੀ ਰਕਮ ਦਾਨ ਕਰਨ ਦੇ ਆਪਣੇ ਇਰਾਦੇ ਦਾ ਐਲਾਨ ਕੀਤਾ। ਉਸਨੇ ਕਿਹਾ ਕਿ ਇਹ ਪੈਸਾ ਤਿੰਨ ਸੰਗਠਨਾਂ ਨੂੰ ਦਿੱਤਾ ਜਾਵੇਗਾ: ਐਸੋਸੀਏਸ਼ਨ ਫਾਰ ਫਰੰਟੋ ਟੈਂਪੋਰਲ ਡੀਜਨਰੇਸ਼ਨ, ਉਸ ਬਿਮਾਰੀ ਤੇ ਖੋਜ ਲਈ ਜਿਸ ਨੇ ਉਸ ਦੇ ਪਤੀ ਨੂੰ ਮਾਰਿਆ, ਸ਼ਾਲੋਮ ਫਾਰਮਜ਼ ਜੋ ਭੁੱਖ ਨਾਲ ਲੜਦੀ ਹੈ, ਤੇ Navy Marine Corps Relief Society ਜੋ ਅਮਰੀਕੀ ਫੌਜੀ ਕਰਮਚਾਰੀਆਂ ਤੇ ਉਹਨਾਂ ਦੇ ਪਰਿਵਾਰਾਂ ਦੀ ਮਦਦ ਕਰਦੀ ਹੈ। ਐਡਵਰਡਸ ਨੇ ਕਿਹਾ, ਜਿਵੇਂ ਹੀ ਇਹ ਬ੍ਰਹਮ ਅਸੀਸ ਮੇਰੇ ਕੋਲ ਆਈ, ਮੈਨੂੰ ਤੁਰੰਤ ਪਤਾ ਲੱਗ ਗਿਆ ਕਿ ਇਸ ਦਾ ਕੀ ਕਰਨਾ ਹੈ। ਮੈਂ ਇਹ ਸਭ ਦਾਨ ਕਰਨ ਦਾ ਫੈਸਲਾ ਕੀਤਾ। ਮੈਂ ਚਾਹੁੰਦੀ ਹਾਂ ਕਿ ਲੋਕ ਦੂਜਿਆਂ ਦੀ ਮਦਦ ਕਰਨ ਜਦੋਂ ਉਹਨਾਂ ਨੂੰ ਅਸੀਸ ਮਿਲੇ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਇੱਕ ਵਾਰ ਫਿਰ ਵੱਡਾ ਦਾਅਵਾ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਨੇ ਵਪਾਰ ਰਾਹੀਂ ਭਾਰਤ ਅਤੇ ਪਾਕਿਸਤਾਨ ਵਿਚਕਾਰ ਟਕਰਾਅ ਨੂੰ ਰੋਕਿਆ ਹੈ। Trump ਨੇ ਤਾਂ ਇੱਥੋਂ ਤੱਕ ਕਿਹਾ ਕਿ ਉਹਨਾਂ ਨੇ ਸੱਤ ਵੱਡੀਆਂ ਜੰਗਾਂ ਖਤਮ ਕਰ ਦਿੱਤੀਆਂ ਨੇ ਤੇ ਇਸ ਲਈ ਉਹਨਾਂ ਨੂੰ ਨੋਬਲ ਸ਼ਾਂਤੀ ਪੁਰਸਕਾਰ ਮਿਲਣਾ ਚਾਹੀਦਾ ਹੈ। Trump ਨੇ ਸ਼ਨੀਵਾਰ ਨੂੰ ਅਮਰੀਕਨ ਕਰਸਨਟੋਨ ਇੰਸਟੀਚਿਊਟ ਫਾਊਂਡਰਜ਼ ਡਿਨਰ 'ਚ ਕਿਹਾ, ਅਮਰੀਕਾ ਦਾ ਹੁਣ ਦੁਨੀਆ ਭਰ 'ਚ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸਤਿਕਾਰ ਕੀਤਾ ਜਾਂਦਾ ਹੈ। ਅਸੀਂ ਸ਼ਾਂਤੀ ਸਮਝੌਤੇ ਕਰ ਰਹੇ ਹਾਂ ਤੇ ਜੰਗਾਂ ਰੋਕ ਰਹੇ ਹਾਂ। ਅਸੀਂ ਭਾਰਤ ਤੇ ਪਾਕਿਸਤਾਨ, ਥਾਈਲੈਂਡ ਅਤੇ ਕੰਬੋਡੀਆ ਵਿਚਕਾਰ ਜੰਗਾਂ ਰੋਕ ਦਿੱਤੀਆਂ। ਰਾਸ਼ਟਰਪਤੀ Trump ਨੇ ਕਿਹਾ ਕਿ ਉਹਨਾਂ ਨੇ ਵਪਾਰ ਰਾਹੀਂ ਭਾਰਤ ਤੇ ਪਾਕਿਸਤਾਨ ਵਿਚਕਾਰ ਟਕਰਾਅ ਨੂੰ ਰੋਕਿਆ ਹੈ। ਭਾਰਤ ਅਤੇ ਪਾਕਿਸਤਾਨ ਬਾਰੇ ਸੋਚੋ, ਮੈਂ ਉਹਨਾਂ ਨੂੰ ਕਿਹਾ ਸੀ ਕਿ ਜੇਕਰ ਉਹ ਲੜਦੇ ਨੇ ਤਾਂ ਅਸੀਂ ਉਹਨਾਂ ਨਾਲ ਕੋਈ ਵਪਾਰ ਨਹੀਂ ਕਰਾਂਗੇ। ਉਹਨਾਂ ਕੋਲ ਪਰਮਾਣੂ ਹਥਿਆਰ ਨੇ ਤੇ ਜੇਕਰ ਉਹ ਵਪਾਰ ਚਾਹੁੰਦੇ ਨੇ ਤਾਂ ਉਹਨਾਂ ਨੂੰ ਸ਼ਾਂਤੀ ਬਣਾਈ ਰੱਖਣੀ ਪਵੇਗੀ। Trump ਨੇ ਦਾਅਵਾ ਕੀਤਾ ਕਿ ਇਸ ਤੋਂ ਬਾਅਦ ਦੋਵਾਂ ਦੇਸ਼ਾਂ ਵਿਚਕਾਰ ਤਣਾਅ ਘਟ ਗਿਆ। ਇਹ ਧਿਆਨ ਦੇਣ ਯੋਗ ਹੈ ਕਿ Trump ਨੇ ਵੀਹ ਤੋਂ ਵੱਧ ਮੌਕਿਆਂ ਤੇ ਭਾਰਤ ਅਤੇ ਪਾਕਿਸਤਾਨ ਵਿਚਕਾਰ ਟਕਰਾਅ ਨੂੰ ਰੋਕਣ ਦਾ ਦਾਅਵਾ ਕੀਤਾ ਹੈ, ਜਦਕਿ ਭਾਰਤ ਨੇ ਸ਼ੁਰੂ ਤੋਂ ਹੀ ਇਹ ਸਪਸ਼ਟ ਕਰ ਦਿੱਤਾ ਕਿ ਦੋਵਾਂ ਦੇਸ਼ਾਂ ਵਿਚਕਾਰ ਆਪਸੀ ਗੱਲਬਾਤ ਤੋਂ ਬਾਅਦ ਟਕਰਾਅ ਨੂੰ ਰੋਕ ਦਿੱਤਾ ਗਿਆ ਤੇ ਕਿਸੇ ਤੀਜੇ ਦੇਸ਼ ਨੇ ਇਸ ਵਿੱਚ ਦਖਲ ਨਹੀਂ ਦਿੱਤਾ। ਇਸ ਦੌਰਾਨ ਡੋਨਲਡ Trump ਨੇ ਉਹਨਾਂ ਦੇਸ਼ਾਂ ਦੀ ਸੂਚੀ ਵੀ ਦਿੱਤੀ ਜਿੱਥੇ ਉਹਨਾਂ ਨੇ ਯੁੱਧ ਰੋਕਣ ਦਾ ਦਾਅਵਾ ਕੀਤਾ ਸੀ: Bharat, Pakistan, Thailand, Cambodia, Armenia, Azerbaijan, Kosovo, Serbia, Israel, Iran, ਮਿਸਰ, ਇਥੋਪੀਆ ਤੇ ਰਵਾਂਡਾ, ਕਾਂਗੋ। ਅਸੀਂ ਇਹਨਾਂ ਸਾਰੀਆਂ ਜੰਗਾਂ ਨੂੰ ਰੋਕਿਆ ਹੈ। ਅਸੀਂ ਇਹਨਾਂ ਵਿੱਚੋਂ ਸੱਠ ਫੀਸਦ ਜੰਗਾਂ ਨੂੰ ਸਿਰਫ ਵਪਾਰ ਰਾਹੀਂ ਰੋਕਿਆ। ਰਾਸ਼ਟਰਪਤੀ Trump ਨੇ ਅੱਗੇ ਕਿਹਾ ਕਿ ਉਹਨਾਂ ਨੂੰ ਕਿਹਾ ਗਿਆ ਕਿ ਜੇਕਰ ਉਹ ਰੂਸ ਅਤੇ ਯੂਕਰੇਨ ਵਿਚਕਾਰ ਜੰਗ ਖਤਮ ਕਰ ਦਿੰਦੇ ਨੇ ਤਾਂ ਉਹ ਨੋਬਲ ਸ਼ਾਂਤੀ ਪੁਰਸਕਾਰ ਜਿੱਤ ਸਕਦੇ ਨੇ। Trump ਨੇ ਮਜ਼ਾਕ ਉਡਾਇਆ, ਮੈਂ ਕਿਹਾ ਸੀ ਕਿ ਮੈਂ ਸੱਤ ਜੰਗਾਂ ਰੋਕ ਦਿੱਤੀਆਂ ਹਨ, ਕੀ ਤੁਹਾਨੂੰ ਇੱਕ ਜੰਗ ਰੋਕਣ ਤੇ ਇਨਾਮ ਮਿਲੇਗਾ ਤੇ ਸੱਤ ਰੋਕਣ ਤੇ ਕੁਝ ਨਹੀਂ? ਮੈਨੂੰ ਸੱਤਾਂ ਲਈ ਸੱਤ ਨੋਬਲ ਪੁਰਸਕਾਰ ਮਿਲਣੇ ਚਾਹੀਦੇ ਨੇ।
Canada ਯੂਰਪ ਨਾਲ ਵਪਾਰਕ ਸਬੰਧਾਂ ਨੂੰ ਡੂੰਘਾ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਕਰ ਰਿਹਾ ਹੈ, ਕਿਉਂਕਿ ਇਹ Canada ਸੰਯੁਕਤ ਰਾਜ ਮੈਕਸੀਕੋ ਸਮਝੌਤੇ ਯਾਨੀ ਕਿ ਸੀ ਯੂ ਐਸ ਐਮ ਏ ਦੇ ਭਵਿੱਖ ਤੇ ਉੱਚ ਦਾਅ ਵਾਲੇ ਗੱਲਬਾਤ ਦੀ ਤਿਆਰੀ ਕਰ ਰਿਹਾ ਹੈ ਤੇ ਅਮਰੀਕੀ ਟੈਰਿਫਸ ਤੇ ਨਵੀਂ ਅਨਿਸ਼ਚਿਤਤਾ ਦਾ ਸਾਹਮਣਾ ਵੀ ਕਰ ਰਿਹਾ ਹੈ। ਵਿੱਤ ਮੰਤਰੀ ਫਰਾਂਸੂਆ ਫਿਲਿਪ ਸ਼ੈਂਪੇਨ ਨੇ ਡੈਨਮਾਰਕ ਦੀ ਯਾਤਰਾ ਨਾਲ ਕੈਨੇਡੀਅਨ ਮਹੱਤਵਪੂਰਨ ਖਣਿਜਾਂ, ਊਰਜਾ ਨਿਰਯਾਤ ਅਤੇ ਰੱਖਿਆ ਸਮਰੱਥਾਵਾਂ ਨੂੰ ਉਤਸ਼ਾਹਿਤ ਕਰਨ ਲਈ ਯੂਰਪੀਅਨ ਯੂਨੀਅਨ ਦੇ ਵਿੱਤ ਮੰਤਰੀਆਂ ਨਾਲ ਮੁਲਾਕਾਤ ਕੀਤੀ। ਐਤਵਾਰ ਨੂੰ ਸੀਟੀਵੀ ਨਿਊਜ਼ ਚੈਨਲ ਨਾਲ ਇੱਕ ਇੰਟਰਵਿਊ 'ਚ Canada ਈਯੂ ਵਪਾਰ ਅਤੇ ਨਿਵੇਸ਼ ਐਸੋਸੀਏਸ਼ਨ ਦੇ ਪ੍ਰਧਾਨ Mark Camilleri ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਵਿੱਤ ਮੰਤਰੀ ਦਾ ਦੌਰਾ ਉੱਚ ਪੱਧਰੀ ਦੌਰਿਆਂ ਦੀ ਇੱਕ ਲੜੀ ਹੈ ਜੋ ਅਸੀਂ ਪਿਛਲੇ ਕੁਝ ਮਹੀਨਿਆਂ ਦੌਰਾਨ ਵੇਖੀਆਂ ਨੇ, ਵਪਾਰ ਨੂੰ ਵਿਭਿੰਨ ਬਣਾਉਣ ਲਈ ਅਸਲ 'ਚ ਕੰਮ ਕਰਨ ਲਈ ਅਤੇ ਖਾਸ ਤੌਰ ਤੇ ਯੂਰਪ ਨਾਲ ਵਪਾਰ ਕਰਨ ਲਈ। ਉਸਨੇ ਕਿਹਾ ਕਿ ਯੂਰਪ ਨਾਲ Canada ਦੇ ਵਿਕਸਿਤ ਹੋ ਰਹੇ ਸਬੰਧ ਉਸ ਵੱਲ ਵਧ ਰਹੇ ਨੇ ਜਿਸ ਨੂੰ ਉਹ ਸੀਟਾ ਪਲੱਸ ਮਾਡਲ ਵਜੋਂ ਵਰਣਨ ਕਰਦੇ ਨੇ, ਜੋ ਕਿ ਦੋ ਹਜ਼ਾਰ ਸਤਾਰਾਂ 'ਚ ਲਾਗੂ ਹੋਏ ਵਿਆਪਕ ਆਰਥਿਕ ਅਤੇ ਵਪਾਰ ਸਮਝੌਤੇ ਤੇ ਬਣਿਆ ਹੋਇਆ ਹੈ। ਪਰ ਉਸਨੇ ਅੱਗੇ ਕਿਹਾ ਕਿ ਅੱਜ ਜੀਓਪੋਲੀਟੀਕਲ ਐਨਵਾਇਰਮੈਂਟ ਇੱਕ ਵਿਆਪਕ ਕਿਸਮ ਦੀ ਸ਼ਮੂਲੀਅਤ ਦੀ ਮੰਗ ਕਰਦਾ ਹੈ ਜੋ ਟੈਰਿਫ ਅਤੇ ਮਾਰਕੀਟ ਪਹੁੰਚ ਤੋਂ ਪਰੇ ਹੈ, ਜਦਕਿ ਅਮਰੀਕਾ Canada ਦਾ ਸਭ ਤੋਂ ਵੱਡਾ ਵਪਾਰਕ ਭਾਈਵਾਲ ਬਣਿਆ ਹੋਇਆ ਹੈ। ਕੈਮਿਲੇਰੀ ਨੇ ਕਿਹਾ ਕਿ ਯੂਰਪੀਅਨ ਯੂਨੀਅਨ ਨਾਲ ਡੂੰਘੇ ਸਬੰਧ ਬਣਾਉਣਾ ਆਰਥਿਕ ਲਚਕੀਲੇਪਨ ਨੂੰ ਮਜ਼ਬੂਤ ਕਰਨ ਦਾ ਇੱਕ ਤਰੀਕਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ ਟੀਵੀ ਪੰਜਾਬ।